ਜੈਸੇ ਬੋਲਣ ਦਾ ਖਿਆਲ ਆਵੇ, ਕੁਝ ਵੀ ਬੋਲਣਾ ਹੈ, ਪਵਨ ਨਾਭੀ ਨਾਲ ਟਕਰਾਂਦੀ ਹੈ ਤੇ ਨਾਭ ਖੁੱਲ ਜਾਂਦੀ ਹੈ, ਤੇ ਨਾਭੀ ਇੱਕ ਸਾਜ਼ ਹੈ, ਇਹਦੇ ਚੋਂ ਆਵਾਜ਼ ਨਿਕਲਦੀ ਹੈ। ਉਹ ਜਿਹੜੀ ਆਵਾਜ਼ ਨਿਕਲਦੀ ਹੈ ਉਹਨੂੰ ਪਰਾ ਕਹਿੰਦੇ ਨੇ। ਆਵਾਜ਼ ਤੇ ਹੈ, ਅਜੇ ਇਹਦੇ ਚ ਅਕਸ਼ਰ ਨਹੀਂ ਨੇ। ਜੈਸੇ ਹਿਰਦੇ ਤੱਕ ਪਹੁੰਚਦੀ ਇਹਨੂੰ ਪਸੰਤੀ ਕਹਿੰਦੇ ਨੇ ਤੇ ਅਕਸ਼ਰ ਮਿਲ ਜਾਂਦੇ ਨੇ। ਕੰਠ ਤੱਕ ਪਹੁੰਚਦੀ ਹੈ ਤੇ ਪੂਰਾ ਵਾਕ ਬਣ ਜਾਂਦੀ ਹੈ, ਇਹਨੂੰ ਮਧਮਾ ਕਹਿੰਦੇ ਨੇ। ਜ਼ਬਾਨ ਬਿਆਨ ਕਰ ਦਿੰਦੀ, ਇਹਨੂੰ ਬੈਖਰੀ ਕਹਿੰਦੇ ਨੇ। ਚੂੰਕਿ ਇਹ ਸਾਰੀ ਧੁਨ, ਇਹ ਆਵਾਜ਼ ਜੋ ਜ਼ਬਾਨ ਦੇ ਰਾਹੀਂ ਬਾਹਰ ਪ੍ਰਗਟ ਹੋਈ ਹੈ, ਨਾਭੀ ਤੋਂ ਉੱਠਦੀ ਹੈ, ਇਸ ਵਾਸਤੇ ਨਾਭੀ ਨੂੰ ਕਹਿੰਦੇ ਨੇ ਧੁਨੀ। ਧੁਨੀ, ਧੁਨ ਤੇ ਇੱਥੋਂ ਉੱਠਦੀ ਹੈ। ਹੁਣ ਤੁਸੀਂ ਆਖੋਗੇ ਵਾਹਿਗੁਰੂ ਵਾਹਿਗੁਰੂ ਆਖਣਾ ਔਖਾ ਕੀ ਹੈ? ਫਿਰ ਤਾਂ ਕਹਿ ਸਕਦੇ ਹਾਂ ਘੰਟਾ 2 ਘੰਟਾ ਕਹਿ ਲਵਾਂਗੇ। ਕਿਉਂ ਗੁਰੂ ਨਾਨਕ ਕਹਿੰਦੇ ਨੇ ਆਖਣ ਔਖਾ ਸਾਚਾ ਨਾਮ? ਔਖਾ ਹੁਣ ਇਸ ਵਾਸਤੇ ਹੈ, ਉਹ ਜੋ ਧੁਨੀ ਤੋਂ, ਜੋ ਨਾਭੀ ਤੋਂ ਧੁਨ ਉੱਠੀ ਹੈ ਤੇ ਜ਼ਬਾਨ ਦੇ ਰਾਹੀਂ ਬਾਹਰ ਪ੍ਰਗਟ ਕੀਤੀ ਹੈ, ਇਹਨੂੰ ਹੁਣ ਵਾਪਸ ਧੁਨੀ ਤੱਕ ਲੈ ਜਾਣਾ, ਵਾਪਸ ਲੈ ਜਾਣਾ। ਜੋ ਬੋਲ ਕੇ ਸ਼ਬਦ ਬਾਹਰ ਪ੍ਰਗਟ ਹੋਇਆ ਹੈ, ਇਹਨੂੰ ਹੁਣ ਸੁਣ ਕੇ ਅੰਦਰ ਲੈ ਜਾਣਾ ਹੈ। ਬਾਹਰ ਪ੍ਰਗਟ ਕਰਨਾ ਕੋਈ ਇਤਨਾ ਔਖਾ ਨਹੀਂ, ਇਹਨੂੰ ਆਪਣੇ ਘਰ ਦੇ ਚ ਲੈ ਜਾਣਾ, ਫਿਰ ਨਾਭੀ ਤੱਕ ਲੈ ਜਾਣਾ, ਫਿਰ ਧੁਨੀ ਤੱਕ ਲੈ ਜਾਣਾ ਔਖਾ ਹੈ। ਹੁਣ ਤੁਸੀਂ ਕਰਕੇ ਦੇਖਣਾ, ਕੋਈ ਵੀ ਨਹੀਂ ਕਰ ਸਕੇਗਾ। ਔਰ ਜਿਹੜੇ ਕਰ ਲੈਂਦੇ ਨੇ, ਬਸ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਸੰਤ ਨੇ, ਭਗਤ ਨੇ, ਬ੍ਰਹਮ ਗਿਆਨੀ ਨੇ, ਇਹ ਆਤਮਦਰਸ਼ੀ ਨੇ, ਸਮਾਧੀ ਲੀਨ ਨੇ, ਇਹ ਸਮਾਧੀ ਲੀਨ ਹੋ ਗਏ। ਮੈਂ ਇਹ 2-3 ਟਾਈਮ ਸੰਗਤਾਂ ਨੂੰ ਰੋਜ਼ ਕਥਾ ਸੁਣਾ ਲੈਣਾ, ਪਰ ਇਸ ਦੇ ਚ ਮੈਨੂੰ ਸਫਲਤਾ ਅਜੇ ਤੱਕ ਨਹੀਂ ਮਿਲੀ। ਇਹ ਮੈਂ ਫੋਕੀ ਨਿਰਮਾਣਤਾ ਤੁਹਾਡੇ ਸਾਹਮਣੇ ਨਹੀਂ ਰੱਖਣਾ, ਕਿਧਰੇ ਨਿਰਮਾਣਤਾ ਮੇਰੀ ਨਾ ਸਮਝ ਲੈਣਾ। ਔਖਾ ਹੈ ਕੰਮ। ਘੰਟਾ ਤੇ 2 ਘੰਟਾ ਵੀ ਕਰ ਲੈਂਦਾ ਹੈ ਮਨੁੱਖ ਵਾਹਿਗੁਰੂ ਵਾਹਿਗੁਰੂ। ਬੜੀ ਵਾਹਿਗੁਰੂ ਸ਼ਬਦ ਵਾਪਸ ਫਿਰ ਧੁਨੀ ਤੱਕ ਜਾਵੇ, ਫਿਰ ਨਾਵ ਤੱਕ ਜਾਵੇ, ਫਿਰ ਇਹ ਜੀਵਨ ਦਾ ਹਿੱਸਾ ਬਣੇ। ਜ਼ਬਾਨ ਨੇ ਜੋ ਬਾਹਰ ਪ੍ਰਗਟ ਕੀਤਾ ਹੈ, ਇਹ ਇਸ ਤਰ੍ਹਾਂ ਰੋਟੀ ਬਣ ਗਈ ਹੈ। ਤੇ ਜੇ ਹੁਣ ਇਹ ਵਾਪਸ ਜਾਏ ਤਾਂ ਇਹ ਸਮਝ ਲਓ ਮੈਂ ਰੋਟੀ ਖਾ ਲਈ। ਅਕਸਰ ਐਸਾ ਹੁੰਦਾ ਹੈ, ਮਨੁੱਖ ਦਾ ਸਮਾਂ ਰੋਟੀ ਕਮਾਉਣ ਵਿੱਚ, ਰੋਟੀ ਪਕਾਉਣ ਵਿੱਚ ਹੀ ਲੱਗ ਜਾਂਦਾ ਹੈ, ਖਾਣ ਦੇ ਵਿੱਚ ਨਹੀਂ। ਤੇ ਜੇ ਖਾਧੀ ਨਹੀਂ ਤੇ ਫਿਰ ਭੁੱਖ ਤੇ ਬਣੀ ਰਹੇਗੀ। ਮੈਂ ਵਾਹਿਗੁਰੂ ਵਾਹਿਗੁਰੂ ਜਪ ਰਿਹਾ, ਇਹ ਰੋਟੀ ਕਮਾ ਰਿਹਾ, ਰੋਟੀ ਪਕਾ ਰਿਹਾ, ਪਰ ਜੇ ਮੈਂ ਇਸ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਤਾਂ ਮੈਂ ਖਾ ਰਿਹਾ।
ਕਿ ਜੇ ਮੈਂ ਖਾ ਰਿਹਾ ਤਾਂ ਜੈਸੇ ਮੈਂ ਭੋਜਨ ਖਾ ਰਿਹਾ, ਭੋਜਨ ਅੰਦਰ ਜਾ ਰਿਹਾ ਹੈ, ਭੁੱਖ ਬਾਹਰ ਨਿਕਲ ਰਹੀ ਹੈ। ਇਸ ਤਰ੍ਹਾਂ ਅਗਰ ਵਾਕਈ ਉਹ ਸ਼ਬਦ ਮੈਂ ਸੁਣ ਰਿਹਾ ਤਾਂ ਸ਼ਬਦ ਅੰਦਰ ਜਾ ਰਿਹਾ ਹੈ ਤਾਂ ਦੁੱਖ ਬਾਹਰ ਨਿਕਲਣਗੇ, ਪਾਪ ਬਾਹਰ ਨਿਕਲਣਗੇ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਭੋਜਨ ਦੀ ਬੁਰਕੀ ਜੈਸੇ ਜੈਸੇ ਅੰਦਰ ਜਾਏਗੀ, ਭੁੱਖ ਬਾਹਰ ਨਿਕਲੇਗੀ। ਗੁਰੂ ਦਾ ਸ਼ਬਦ ਜੈਸੇ ਜੈਸੇ ਅੰਦਰ ਜਾਏਗਾ, ਦੁੱਖ ਬਾਹਰ ਨਿਕਲੇਗਾ, ਪਾਪ ਬਾਹਰ ਨਿਕਲਣਗੇ। ਇਹ ਪਹਿਚਾਣ ਹੈ। ਪਰ ਸਾਰੀ ਜ਼ਿੰਦਗੀ ਗੁਰਦੁਆਰੇ ਆ ਰਹੇ ਨੇ, ਦੁਖੀ ਨੇ, ਬੇਚੈਨ ਨੇ, ਰੋਂਦੇ ਹੋਏ ਮਿਲਦੇ ਨੇ। ਅੱਜ ਤੱਕ ਤੇ ਮੈਂ ਇਹੀ ਦੇਖਿਆ। ਕਦੀ ਕਦਾਈ ਕੋਈ ਖੁਸ਼ਕਿਸਮਤ ਅਨੁਸਾਰ ਮਿਲਦਾ ਹੈ, ਕੋਈ ਖਿੜੀ ਹੋਈ ਆਤਮਾ, ਕੋਈ ਜੁੜੀ ਹੋਈ ਆਤਮਾ, ਨਹੀਂ ਤੇ ਸਭ ਦੀਆਂ ਆਪਣੀਆਂ ਸਮੱਸਿਆਵਾਂ, ਸਭ ਦੇ ਹੀ ਆਪਣੇ ਰੋਣੇ। ਬਸ ਸਿਰਫ ਅਗਲੇ ਨੂੰ ਜ਼ਰਾ ਖੋਲਣ ਦੀ ਦੇਰ ਹੈ। ਹਰ ਬੰਦਾ ਦੁੱਖਾਂ ਦੀ ਪੰਡ ਹੈ, ਸਿਵਾਏ ਦੁੱਖਾਂ ਤੋਂ ਕੱਖ ਵੀ ਨਹੀਂ ਨਿਕਲਦਾ, ਸਭ ਦੁੱਖ। ਮਹਾਰਾਜ ਤਾਂ ਹੀ ਕਹਿੰਦੇ ਨੇ, ਕਿਸ ਪੇ ਖੋਲੋਂ ਗੰਠੜੀ ਦੁਖੀ ਪਰ ਆਇਆ। ਮੈਂ ਆਪਣੇ ਦੁੱਖਾਂ ਦੀ ਪੰਡ ਕਿਹਦੇ ਅੱਗੋਂ ਖੋਲਾਂ, ਕਿਉਂਕਿ ਮੈਂ ਖੋਲਣ ਹੀ ਲੱਗਦਾ, ਅਗਲਾ ਪਹਿਲੇ ਹੀ ਖੋਲ ਕੇ ਰੱਖ ਦਿੰਦਾ ਹੈ। ਤੇ ਦੂਜੇ ਨੂੰ ਖੋਲਣ ਦਾ ਪਤਾ ਢੰਗ ਕੀ ਹੈ? ਆਪਣਾ ਇੱਕ ਦੁੱਖ ਦੱਸੋ, ਉਹਨੇ ਆਪਣੇ 100 ਦੁੱਖ ਬਿਆਨ ਕਰਨਾ ਹੈ, ਚੁੱਪ ਹੀ ਨਹੀਂ ਕਰੇਗਾ। ਸਿਆਣਾ ਮਨੁੱਖ ਆਪਣਾ ਦੁੱਖ ਬਿਆਨ ਹੀ ਨਹੀਂ ਕਰਦਾ, ਉਹਨੂੰ ਪਤਾ ਹੈ ਮੈਂ ਇੱਕ ਦੁੱਖ ਸੁਣਾਇਆ, ਇਹਦੇ 10 ਵੀ ਸੁਣਨੇ ਪੈਣਗੇ, ਐਵੇਂ ਵਕਤ ਜ਼ਾਇਆ ਕਰੇਗਾ। ਤੋ ਸਿਆਣੇ ਬੰਦੇ ਚੁੱਪ ਹੀ ਰਹਿ ਜਾਂਦੇ ਨੇ ਵੀ ਮੈਂ ਤੇ ਇੱਕ ਸੁਣਾਣਾ, ਇਹਨੇ 20 ਸੁਣਾਣੇ ਨੇ। ਸਿਆਣੇ ਮਨੁੱਖ ਖਾਮੋਸ਼ ਰਹਿ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸਾਰੇ ਹੀ ਦੁਖੀ ਨੇ, ਨਾਨਕ ਦੁਖੀਆ ਸਭ ਸੰਸਾਰ। ਪਰ ਬਾਣੀ ਵੀ ਪੜ੍ਹ ਰਹੇ ਨੇ, ਜਪ ਵੀ ਕਰ ਰਹੇ ਨੇ, ਨਾਮ ਵੀ ਜਪ ਰਹੇ ਨੇ, ਕਥਾ ਵੀ ਸੁਣ ਰਹੇ ਨੇ, ਕੀਰਤਨ ਵੀ ਸੁਣ ਰਹੇ ਨੇ, ਸੇਵਾ ਵੀ ਕਰ ਰਹੇ ਨੇ, ਦਾਨ ਵੀ ਕਰ ਰਹੇ ਨੇ, ਦੁਖੀ ਵੀ ਨੇ। ਐਸਾ ਕਿਉਂ ਹੈ? ਮਨੁੱਖ ਸਾਰਾ ਦਿਨ ਰੋਟੀ ਕਮਾਉਂਦਾ ਰਹੇ, ਰੋਟੀ ਪਕਾਉਂਦਾ ਰਹੇ ਤੇ ਖਾਵੇ ਨਾ, ਕਿਆ ਭੁੱਖ ਮਿਟੇਗੀ? ਪਕਾਉਂਦਿਆਂ ਭੁੱਖ ਨਹੀਂ ਮਿਟੇਗੀ, ਕਮਾਉਂਦਿਆਂ ਵੀ ਭੁੱਖ ਨਹੀਂ ਮਿਟੇਗੀ, ਖਾਂਦਿਆਂ ਭੁੱਖ ਮਿਟੇਗੀ। ਇਹ ਠੀਕ ਹੈ ਕਿ ਖਾ ਸਕੇ, ਪਹਿਲੇ ਕਮਾਣਾ ਪੈਂਦਾ ਹੈ, ਪਕਾਉਣਾ ਪੈਂਦਾ ਹੈ। ਪਰ ਕਮਾਉਂਦਾ ਰਿਹਾ, ਪਕਾਉਂਦਾ ਰਿਹਾ, ਖਾਦਾ ਹੀ ਨਹੀਂ। ਵਾਹਿਗੁਰੂ ਵਾਹਿਗੁਰੂ ਮੈਂ ਜਪ ਰਿਹਾ, ਇਹ ਰੋਟੀ ਮੈਂ ਪਕਾ ਦਿੱਤੀ, ਇਹ ਮੈਂ ਕਮਾ ਲਈ, ਪਰ ਮੈਂ ਹੁਣ ਸੁਣਦਾ ਹੀ ਨਹੀਂ ਪਿਆ, ਮੈਂ ਖਾਧੀ ਹੀ ਨਹੀਂ, ਮੈਂ ਨਹੀਂ ਖਾਧੀ। ਇਹ ਸ਼ਬਦ ਵਾਪਸ ਜਾਣਾ ਚਾਹੀਦਾ ਹੈ, ਇਹ ਧੁਨੀ ਤੱਕ ਜਾਣਾ ਚਾਹੀਦਾ ਹੈ। ਉਠਿਆ ਧੁਨੀ ਤੋਂ ਵਾਪਸ ਜਾਵੇ।
ਔਰ ਇਸੇ ਹੀ ਸ਼ਬਦ ਨੇ ਅੰਦਰ ਦੀ ਸੁੱਤੀ ਹੋਈ ਕਲਾ ਨੂੰ ਜਗਾ ਦੇਣਾ ਹੈ। ਮਨੁੱਖ ਸੁੱਤਾ ਹੋਇਆ ਹੈ, ਸ਼ਬਦ ਅੰਦਰ ਜਾਏ ਤੇ ਜਾਗੇ, ਆਵਾਜ਼ ਹੀ ਜਗਾਏਗੀ। ਤੇ ਮੈਂ ਫਿਰ ਅਰਜ਼ ਕਰ ਦਿਆਂ, 90% ਮਨੁੱਖ ਦੀਆਂ ਸ਼ਕਤੀਆਂ ਸੁੱਤੀਆਂ ਪਈਆਂ ਨੇ। ਮਨੁੱਖ ਐਸਾ ਕੁਝ ਦੇਖ ਸਕਦਾ ਹੈ ਜੋ ਅੱਜ ਤੱਕ ਇਸਨੇ ਨਹੀਂ ਦੇਖਿਆ। ਮਨੁੱਖ ਦੀ ਜ਼ਬਾਨ ਐਸਾ ਰਸ ਮਾਣ ਸਕਦੀ ਹੈ ਜੋ ਇਸਨੇ ਅੱਜ ਤੱਕ ਨਹੀਂ ਮਾਣਿਆ। ਮਨੁੱਖ ਐਸਾ ਵੀ ਕੁਝ ਸੁਣ ਸਕਦਾ ਹੈ ਜੋ ਅੱਜ ਤੱਕ ਨਹੀਂ ਸੁਣਿਆ, ਔਰ ਮਨੁੱਖ ਐਸਾ ਜਾਣ ਸਕਦਾ ਹੈ ਜੋ ਇਸਨੇ ਅੱਜ ਤੱਕ ਨਹੀਂ ਜਾਣਿਆ, ਬਸ਼ਰਤੇ ਜਾਗੇ। ਸੁੱਤਾ ਹੈ ਤੇ ਨਹੀਂ ਕੁਝ ਪਤਾ ਚੱਲੇਗਾ, ਸੌਂ ਰਿਹਾ ਤੇ ਨਹੀਂ ਕੁਝ ਪਤਾ ਚੱਲੇਗਾ। ਔਰ ਹਰ ਬੰਦਾ 8%, 9%, ਵੱਧ ਤੋਂ ਵੱਧ 10% ਜਾਗਿਆ ਹੋਇਆ ਹੈ, ਬਾਕੀ ਸੁੱਤਾ ਹੋਇਆ ਹੈ। ਜਾਗਤ ਸੋਇਆ ਜਨਮ ਗਵਾਇਆ, ਇਹ ਸੁੱਤਾ ਹੋਇਆ ਹੈ, ਜ਼ਿੰਦਗੀ ਗਵਾ ਛੱਡੀ। ਸੂਤੇ ਗਏ ਮੁਹਾਏ, ਸੁੱਤਿਆਂ ਹੀ ਜ਼ਿੰਦਗੀ ਲੰਘ ਗਈ। ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਹੈ, ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ। ਬਸ ਇੰਨਾ ਮੈਂ ਅਰਜ਼ ਕਰ ਰਿਹਾ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਏ। ਇਹ ਤੇ ਮਨ ਨੂੰ ਜਗਾਉਣਾ ਹੈ, ਜੀਵਨ ਚੇਤਨਾ ਨੂੰ ਜਗਾਉਣਾ ਹੈ, ਸੁੱਤੀਆਂ ਹੋਈਆਂ ਸ਼ਕਤੀਆਂ ਨੂੰ, ਕਲਾ ਨੂੰ ਜਗਾਉਣਾ ਹੈ। ਔਰ ਜਾਗਿਆ ਹੋਇਆ ਮਨੁੱਖ ਰੱਬ ਦਾ ਰੂਪ ਹੋ ਜਾਂਦਾ ਹੈ, ਜਾਗਿਆ ਹੋਇਆ ਮਨੁੱਖ ਪਵਿੱਤਰ ਹੋ ਜਾਂਦਾ ਹੈ, ਖਾਲਿਸ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਹੈ, ਖਾਲਸਾ ਹੋ ਜਾਂਦਾ ਹੈ। ਜਾਗੇਗਾ ਆਵਾਜ਼ ਨਾਲ। ਆਵਾਜ਼ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ, ਬੈਖਰੀ, ਵਾਹਿਗੁਰੂ, ਰੋਟੀ ਬਣ ਗਈ ਹੈ, ਹੁਣ ਮੈਂ ਇਸ ਨੂੰ ਖਾਣਾ ਹੈ। ਤੇ ਸ਼ਬਦ ਨੂੰ ਜੇ ਮੈਂ ਖਾਣਾ ਹੈ ਤਾਂ ਮੈਂ ਕੰਨਾਂ ਦੇ ਰਾਹੀਂ ਖਾ ਸਕਦਾ, ਮੂੰਹ ਦੇ ਰਾਹੀਂ ਨਹੀਂ। ਮੂੰਹ ਦੇ ਰਾਹੀਂ ਮੈਂ ਪਕਾ ਸਕਦਾ, ਕੰਨਾਂ ਦੇ ਰਾਹੀਂ ਇਸ ਨੂੰ ਖਾਣਾ ਹੋਵੇਗਾ। ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰ। ਕੋਈ ਖਾਵੇ, ਕੋਈ ਹਜ਼ਮ ਕਰੇ। ਇਹ ਮੈਂ ਅਰਜ਼ ਕਰਦੇ ਹਾਂ। ਫਿਰ ਖਾਏਗਾ ਕੌਣ? ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਏ। ਭੁੱਖ ਲੱਗੇ, ਪਿਆਸ ਲੱਗੇ ਤਾਂ ਹੀ ਛਕੇਗਾ, ਉਂਝ ਨਹੀਂ, ਉਂਝ ਨਹੀਂ ਜਪੇਗਾ। ਇਤਨੇ ਸਾਰੇ ਆਪ ਬੈਠੇ ਹੋ, ਅਗਰ ਸਵੇਰੇ ਕੋਈ ਜਪਦਾ ਹੈ ਤਾਂ ਸਮਝ ਲਓ ਮਾੜੀ ਜਿਹਾ ਕੋਈ ਪਿਆਸ ਜਾਗੀ ਹੈ, ਭੁੱਖ ਜਾਗੀ ਹੈ। ਤੇ ਜਪਦਾ ਹੀ ਨਹੀਂ ਪਿਆ, ਨਹੀਂ ਜਾਗੀ। ਤੇ ਭੁੱਖ ਦਾ ਨਾ ਲੱਗਣਾ ਰੋਗ ਦੀ ਪਹਿਚਾਣ ਹੈ। ਅਗਰ ਭੋਜਨ ਦੀ ਭੁੱਖ ਨਹੀਂ ਲੱਗਦੀ ਤਾਂ ਸਰੀਰ ਰੋਗੀ ਹੈ, ਬਸ ਇਤਨਾ ਸਮਝ ਲਓ, ਇਹ ਪਹਿਚਾਣ ਹੈ। ਤਾਪ ਚੜ੍ਹਿਆ ਹੋਵੇ, ਬੁਖਾਰ ਚੜ੍ਹਿਆ ਹੋਵੇ, ਭੋਜਨ ਦੀ ਭੁੱਖ ਨਹੀਂ ਲੱਗਦੀ।
ਤੇ ਮਨ ਨੂੰ ਵਿਕਾਰਾਂ ਦਾ ਤਾਪ ਚੜਿਆ ਹੋਵੇ, ਭਜਨ ਦੀ ਭੁੱਖ ਨਹੀਂ ਲੱਗਦੀ, ਜਪ ਦੀ ਭੁੱਖ ਨਹੀਂ ਪੈਦਾ ਹੁੰਦੀ। ਭੁੱਖ ਦਾ ਨਾ ਲੱਗਣਾ ਰੋਗ ਦੀ ਅਲਾਮਤ ਹੈ। ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਹੀਂ ਲੱਗਦੀ ਐਸੇ ਥੋੜੇ ਨੇ, ਬਹੁਤ ਥੋੜੇ ਨੇ, ਪਰ ਜਿਨ੍ਹਾਂ ਨੂੰ ਭਜਨ ਦੀ ਭੁੱਖ ਨਹੀਂ ਲੱਗਦੀ ਐਸੇ ਰੋਗੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ। ਜੋ ਜੋ ਦੀਸੇ ਸੋ ਸੋ ਰੋਗੀ। ਤੁਹਾਡੇ ਵਿੱਚੋਂ ਉਸੇ ਨੂੰ ਤੰਦਰੁਸਤ ਸਮਝ ਲੈਣਾ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਜਪਦਾ ਹੈ, ਬਾਕੀ ਸਭ ਰੋਗੀ। ਗੁਸਤਾਖੀ ਮਾਫ, ਹੱਥ ਜੋੜ ਕੇ ਮੈਂ ਮਾਫੀ ਮੰਗਦਾ। ਉਹ ਸਭ ਰੋਗੀ ਸਮਝ ਲਓ ਜੋ ਨਹੀਂ ਜਪਦੇ, ਉਹ ਸਭ ਰੋਗੀ ਸਮਝ ਲਓ ਜਿਨ੍ਹਾਂ ਦੇ ਅੰਦਰ ਭੁੱਖ ਨਹੀਂ ਹੈ, ਭੋਜਨ ਦੀ ਭੁੱਖ ਨਹੀਂ। 104 ਡਿਗਰੀ ਦਾ ਬੁਖਾਰ ਚੜਿਆ ਹੋਵੇ ਤੇ 36 ਪ੍ਰਕਾਰ ਦਾ ਭੋਜਨ ਅੱਗੋਂ ਰੱਖ ਦਈਏ, ਉਹਨੂੰ ਚੰਗਾ ਨਹੀਂ ਲੱਗਦਾ, ਉਹਨੂੰ ਭੁੱਖ ਵੀ ਨਹੀਂ ਹੈ। ਬੁਖਾਰ ਨੇ ਭੁੱਖ ਮਾਰ ਦਿੱਤੀ। ਬੁਖਾਰ ਭੋਜਨ ਦੀ ਭੁੱਖ ਮਾਰ ਦਿੰਦੇ ਨੇ, ਵਿਕਾਰ ਭਜਨ ਦੀ ਭੁੱਖ ਮਾਰ ਦਿੰਦੇ ਨੇ, ਨਹੀਂ ਰਹਿੰਦੀ, ਉਹ ਨਹੀਂ ਜਪੇਗਾ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਜ਼ਬਾਨ ਨੇ ਵਾਹਿਗੁਰੂ ਵਾਹਿਗੁਰੂ ਜਪ ਲਿਆ, ਰੋਟੀ ਬਣ ਗਈ। ਜਿਹਦੇ ਅੰਦਰ ਭੁੱਖ ਨਹੀਂ ਹੈ ਉਹ ਵੀ ਰੋਟੀ ਕਮਾ ਸਕਦਾ ਹੈ, ਰੋਟੀ ਪਕਾ ਸਕਦਾ ਹੈ, ਪਰ ਖਾਏਗਾ ਤੇ ਉਹੀ ਜਿਹੜੀ ਭੁੱਖ ਹੈ। ਵਾਹਿਗੁਰੂ ਵਾਹਿਗੁਰੂ ਕਈ ਦਫਾ ਉਹ ਵੀ ਕਰ ਲੈਂਦੇ ਨੇ, ਭੁੱਖ ਕੋਈ ਨਹੀਂ, ਨਹੀਂ ਹੈ, ਤੜਪ ਨਹੀਂ ਹੈ, ਖਿੱਚ ਨਹੀਂ ਹੈ, ਦੇਖਾ ਦੇਖੀ ਕਰ ਲੈਂਦੇ ਨੇ। ਔਰ ਮੈਂ ਫਿਰ ਅਰਜ਼ ਕਰਾਂ, ਸ਼ਬਦ ਕੰਨਾਂ ਰਾਹੀਂ ਅੰਦਰ ਜਾਏਗਾ ਤੇ ਜਿਨ੍ਹਾਂ ਪੜਾਵਾਂ ਤੋਂ ਇਹ ਨਾਭੀ ਤੋਂ ਜ਼ਬਾਨ ਦੇ ਰਾਹੀਂ ਬਾਹਰ ਪ੍ਰਗਟ ਹੋਇਆ, ਉਹਨਾਂ ਹੀ ਪੜਾਵਾਂ ਰਾਹੀਂ ਇਹ ਵਾਪਸ ਜਾਏਗਾ। ਜ਼ਬਾਨ ਰਾਹੀਂ ਬਾਹਰ ਪ੍ਰਗਟ ਹੋਇਆ ਹੈ ਬੈਖਰੀ, ਪਰ ਇਹ ਪਸੰਤੀ ਪਰਾ ਮਧਮਾ ਇਹਨਾਂ ਮਾਰਗਾਂ ਚੋਂ ਲੰਘ ਕੇ ਆਇਆ ਹੈ। ਜੋ ਜ਼ਬਾਨ ਬਾਹਰ ਪ੍ਰਗਟ ਕਰ ਰਹੀ ਹੈ, ਪਰਾ ਪਸੰਤੀ ਮਧਮਾ, ਇਹਨਾਂ ਤਿੰਨ ਪੜਾਵਾਂ ਤੋਂ ਲੰਘ ਕੇ ਆਇਆ ਹੈ। ਇਸ ਸ਼ਬਦ ਨੂੰ ਫਿਰ ਵਾਪਸ ਇਹਨਾਂ ਤਿੰਨਾਂ ਪੜਾਵਾਂ ਤੋਂ ਵਾਪਸ ਕਰਨਾ ਹੈ, ਜਿੱਥੋਂ ਉੱਠਿਆ ਉੱਥੇ ਵਾਪਸ ਕਰਨਾ। ਅਗਰ ਮੈਂ ਗਹਿਰਾਈ ਨਾਲ ਸੁਣ ਰਿਹਾ, ਜ਼ਬਾਨ ਉਚਾਰਨ ਕਰ ਰਹੀ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਔਰ ਵਾਕਈ ਮੈਂ ਗਹਿਰਾਈ ਨਾਲ ਇਸ ਨੂੰ ਸੁਣਨਾ ਸ਼ੁਰੂ ਕੀਤਾ ਹੈ, ਔਰ ਸ਼ਬਦ ਇਤਨਾ ਗਹਿਰਾ ਚਲਾ ਜਾਏ ਕੰਠ ਦੇ ਵਿੱਚ ਮਧਮਾ, ਅਗਰ ਇੱਥੇ ਤੱਕ ਚਲਾ ਗਿਆ ਹੈ, ਇਤਨਾ ਗਹਿਰਾ ਚਲਾ ਗਿਆ ਹੈ, ਐਸੇ ਬੰਦੇ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦੇ ਚ ਰਸ ਆਏਗਾ, ਸਵਾਦ ਆਏਗਾ। ਇਹ ਪਹਿਲੀ ਪਹਿਚਾਣ, ਸਵਾਦ ਆਏਗਾ। ਬਾਣੀ ਪੜ੍ਹਦਿਆਂ ਰਸ ਆਏਗਾ, ਵਾਹਿਗੁਰੂ ਵਾਹਿਗੁਰੂ ਜਪਦਿਆਂ ਰਸ ਆਏਗਾ, ਬੇਰਸੀ ਨਾਲ ਨਹੀਂ ਆਖੇਗਾ।
ਸਵਾਮੀ ਰਾਮਕ੍ਰਿਸ਼ਨ ਪਰਮਹੰਸ ਕਹਿੰਦੇ ਨੇ ਇੱਕੋ ਹੀ ਦਫਾ ਰਾਮ ਕਹਿੰਦੇ ਸਨ, ਜੁੜ ਜਾਂਦੇ ਸਨ। ਇਤਨਾ ਬਿਰਹਾ, ਇਤਨਾ ਬੈਰਾਗ, ਦੁਬਾਰਾ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਸੀ, ਜੁੜ ਜਾਂਦੇ ਸਨ ਇੱਕ ਦਫਾ। ਬਾਬਾ ਅਤਰ ਸਿੰਘ ਬਾਰੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਨੇ। ਡਿਸਟ੍ਰਿਕਟ ਬੰਨੋ ਦੇ ਵਿੱਚ ਸੰਤ ਭਗਤ ਸਿੰਘ ਸਨ, ਉਹਨਾਂ ਦੀ ਵੀ ਇਹੀ ਮਹਿਮਾ ਸੀ। ਉਹਨਾਂ ਦੇ ਸਾਹਮਣੇ ਤੇ ਕੋਈ ਦੂਸਰਾ ਵੀ ਉਚਾਰਨ ਕਰ ਦੇਵੇ ਵਾਹਿਗੁਰੂ, ਉਹਨਾਂ ਦੀ ਸਰੋਤ ਬੜੀ ਤਿੱਖੀ, ਸੁਣ ਕੇ ਬਿਸਮਾਦਮਈ ਹੋ ਜਾਂਦੇ ਸਨ, ਰਸ ਨਾਲ ਭਰ ਜਾਂਦੇ ਸਨ। ਸਰੋਤ ਬੜੀ ਤਿੱਖੀ, ਸੁਰਤ ਸ਼ਬਦ ਨਾਲ ਜੁੜੀ ਹੋਈ, ਇਕਾਗਰਤਾ ਬੜੀ। ਹੁਣ ਮੈਂ ਅਰਜ਼ ਕਰਾਂ, ਇਹੀ ਔਖਾ ਹੈ ਕਿ ਸ਼ਬਦ ਅੰਦਰ ਜਾਏ। ਭੋਜਨ ਦੀ ਬੁਰਕੀ ਮੂੰਹ 'ਚ ਪਈ ਰਹੇ, ਥੱਲੇ ਨਾ ਹੋਵੇ, ਭੁੱਖ ਨਹੀਂ ਮਿਟਦੀ। ਵਾਹਿਗੁਰੂ ਵਾਹਿਗੁਰੂ ਮੈਂ ਜਪ ਰਿਹਾ, ਮੈਂ ਸੁਣਿਆ ਹੀ ਨਹੀਂ, ਇਹ ਅੰਦਰ ਪ੍ਰਵੇਸ਼ ਨਹੀਂ ਕਰ ਰਿਹਾ, ਦੁੱਖ ਨਹੀਂ ਮਿਟੇਗਾ, ਪਾਪ ਨਹੀਂ ਮਿਟਣਗੇ, ਨਹੀਂ ਮਿਟਣਗੇ। ਦੁੱਖ ਵੀ ਬਣੇ ਰਹਿਣਗੇ, ਪਾਪ ਵੀ ਬਣੇ ਰਹਿਣਗੇ। ਅਗਰ ਇਹ ਕੰਠ ਤੱਕ ਪਹੁੰਚ ਗਿਆ, ਰਸ ਆਏਗਾ। ਇਸੇ ਨੂੰ ਨਾਮਦੇਵ ਕਹਿੰਦੇ ਨੇ, ਰਸਨਾ ਦੀਦੀ ਬੋਲਤ ਰਾਮ, ਮੈਂ ਰਾਮ ਆਖਦਾ ਰਸ ਨਾਲ ਭਰ ਜਾਂਦਾ। ਔਰ ਇਸੇ ਨੂੰ ਕਹਿੰਦੇ ਨੇ ਪ੍ਰਮਾਤਮਾ ਇਹਦੀ ਰਸਨਾ ਤੇ ਵਸ ਗਏ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਇਹਦੀ ਰਸਨਾ ਤੇ ਵਸ ਗਿਆ। ਅਗਰ ਹੋਰ ਗਹਿਰਾ ਜਾਏ, ਹੋਰ ਬਸੰਤੀ ਹਿਰਦੇ ਤੱਕ ਚਲਾ ਜਾਏ ਉਹ ਸ਼ਬਦ, ਕਿਉਂਕਿ ਜਿਤਨੀ ਗਹਿਰਾਈ ਸੁਣਦਾ ਜਾਏਗਾ, ਇਕਾਗਰਤਾ ਵਧਦੀ ਜਾਏਗੀ, ਸ਼ਬਦ ਗਹਿਰਾ ਜਾਏਗਾ। ਐਸਾ ਮਨੁੱਖ ਬ੍ਰਹਿਮੰਡ ਦੇ ਵਿੱਚ ਪਰਮਾਤਮਾ ਦਾ ਨਾਦ ਸੁਣੇਗਾ, ਆਵਾਜ਼ ਸੁਣੇਗਾ ਪਰਮਾਤਮਾ ਦੀ ਜੋ ਵਿਆਪਕ ਹੈ। ਉਹ ਆਵਾਜ਼ ਸੰਗੀਤਮਈ ਹੈ, ਗੀਤਮਈ ਹੈ। ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣ ਹਾਰੇ, ਕੇਤੇ ਰਾਗ ਪਰੀ ਸਿਉ ਕਈਆਂ, ਕੇਤੇ ਗਾਵਣ ਹਾਰੇ। ਇਸ ਤਰ੍ਹਾਂ ਦਾ ਮਨੁੱਖ ਬੈਠਾ ਬੈਠਾ ਪਤਾ ਨਹੀਂ ਕਿਤਨੀ ਤਰ੍ਹਾਂ ਦਾ ਸੰਗੀਤ ਸੁਣਦਾ ਹੈ ਔਰ ਸਾਜ਼ਾਂ ਦੀ ਆਵਾਜ਼ ਸੁਣਦਾ ਹੈ। ਅਮੀਰ ਖੁਸਰੋ ਕਹਿੰਦੇ ਨੇ, ਛੁਪ ਗਏ ਉਹ ਸਾਜ਼ ਹਸਤੀ ਛੇੜ ਕਰ, ਅਬ ਤੋਂ ਬਸ ਆਵਾਜ਼ ਹੀ ਆਵਾਜ਼ ਹੈ। ਐ ਖੁਦਾ, ਤੇਰਾ ਤੇ ਮੈਨੂੰ ਕੁਛ ਨਹੀਂ ਪਤਾ, ਪਰ ਤੇਰੀ ਆਵਾਜ਼ ਦਾ ਪਤਾ ਚੱਲ ਗਿਆ, ਮੈਂ ਸੁਣ ਰਿਹਾ। ਬ੍ਰਹਿਮੰਡ ਦੇ ਵਿੱਚ ਪਰਮਾਤਮਾ ਦੀ ਆਵਾਜ਼ ਗੂੰਜ ਰਹੀ ਹੈ ਹਰ ਵਕਤ। ਹਰ ਵਕਤ ਪਰਮਾਤਮਾ ਵੇਖ ਰਿਹਾ, ਹਰ ਵਕਤ ਪਰਮਾਤਮਾ ਸੁਣ ਰਿਹਾ, ਹਰ ਵਕਤ ਪਰਮਾਤਮਾ ਬੋਲ ਰਿਹਾ। ਠਾਕਰ ਹਮਰਾ ਸਦ ਬੋਲੰਤਾ, ਸਦਾ ਬੋਲ ਰਿਹਾ, ਹਰ ਵਕਤ ਬੋਲ ਰਿਹਾ। ਉਹਦਾ ਨਾਦ ਬ੍ਰਹਿਮੰਡ ਦੇ ਵਿੱਚ ਗੂੰਜ ਰਿਹਾ, ਉਹਨੂੰ ਅਨਾਹਦ ਨਾਦ ਕਹਿੰਦੇ ਨੇ, ਉਹ ਸੁਣਾਈ ਦੇਣ ਲੱਗ ਪੈਂਦਾ।
ਬੜਾ ਰਸ ਹੈ ਉਸ ਦੇ ਵਿੱਚ। ਇਸ ਤਰ੍ਹਾਂ ਦਾ ਪੁਰਸ਼ ਮੈਂ ਇੱਕ ਸੁਲਤਾਨਪੁਰ ਲੋਧੀ ਦੇਖਿਆ, ਇੱਕ ਅੰਮ੍ਰਿਤਸਰ ਦੇ ਵਿੱਚ ਦੇਖਿਆ, ਬੀਬੀ ਸੀ, ਨੌਜਵਾਨ ਬੀਬੀ ਦੀ ਇਹ ਅਵਸਥਾ ਬਣ ਗਈ। ਔਰ ਤਿੰਨ ਚਾਰ ਅੰਮ੍ਰਿਤਸਰ ਦੇਖੇ। ਇੱਕ ਬਜ਼ੁਰਗ ਮੈਨੂੰ ਕਾਨਪੁਰ ਵੀ ਮਿਲਿਆ ਸੀ, ਉਸ ਦੀ ਵੀ ਇਹ ਅਵਸਥਾ ਸੀ। ਕਿਧਰੇ ਮੈਂ ਅਨਾਹਦ ਨਾਦ ਦੀ ਕਥਾ ਕੀਤੀ 2-3 ਦਿਨ, ਉਹ ਮੇਰੇ ਕੋਲ ਆ ਕੇ ਰੋਂਦਿਆਂ ਕਹਿਣ ਲੱਗਾ ਵੀ ਮੈਂ ਤੇ 2-4 ਦਿਨ ਡਰਿਆ ਰਿਹਾ ਵੀ ਅੰਦਰ ਇਹ ਕੀ ਹੋ ਰਿਹਾ ਹੈ, ਰਸ ਵੀ ਬੜਾ ਆਵੇ, ਆਨੰਦ ਵੀ ਬੜਾ ਆਵੇ, ਤੇ ਹੈ ਕੀ? ਕਹਿੰਦੇ ਚੰਗਾ ਹੋਇਆ ਤੁਹਾਥੋਂ ਮੈਂ ਸੁਣ ਲਿਆ ਤੇ ਪ੍ਰਮਾਤਮਾ ਦੀ ਆਵਾਜ਼ ਹੈ, ਇਹ ਤੇ ਪ੍ਰਭੂ ਦੀ ਆਵਾਜ਼ ਹੈ। ਉਹਦਾ ਚਿਹਰਾ, ਉਹਦੀਆਂ ਅੱਖਾਂ ਦੱਸਦੀਆਂ ਸਨ ਵਾਕਈ ਕੁਝ ਸੁਣ ਰਿਹਾ ਹੈ, ਐਵੇਂ ਨਹੀਂ। ਸ਼ਬਦ ਜੋ ਜ਼ਬਾਨ ਦੇ ਰਾਹੀਂ ਬਾਹਰ ਪ੍ਰਗਟ ਹੋ ਰਿਹਾ ਹੈ, ਉਹ ਹਿਰਦੇ ਤੱਕ ਪਹੁੰਚ ਗਿਆ ਹੈ, ਉਹ ਵਾਪਸ ਕੰਠ ਤੋਂ ਲੰਘ ਕੇ ਹਿਰਦੇ ਤੱਕ ਪਹੁੰਚ ਗਿਆ, ਪਰ ਅਜੇ ਹੁਣ ਪਰਾ ਤੱਕ ਪਹੁੰਚਣਾ, ਨਾਭੀ ਤੱਕ ਪਹੁੰਚਣਾ, ਧੁਨ ਦਾ ਧੁਨੀ ਤੱਕ ਪਹੁੰਚਣਾ ਬਾਕੀ ਹੈ। ਅਭਿਆਸ ਜਾਰੀ ਰਹੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਔਰ ਗਹਿਰਾਈ ਨਾਲ ਸੁਣਨਾ ਹੋਵੇ ਤੇ ਸ਼ਬਦ ਚਲਾ ਜਾਏ ਧੁਨੀ ਤੱਕ, ਨਾਭੀ ਤੱਕ, ਜ਼ਬਾਨ ਚੁੱਪ ਹੋ ਜਾਂਦੀ ਹੈ, ਨਾਭੀ ਪੂਰੀ ਖੁੱਲ ਜਾਂਦੀ ਹੈ ਔਰ ਸ਼ਬਦ ਪ੍ਰਾਣਾਂ ਦੇ ਚੱਲ ਪੈਂਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਜ਼ਬਾਨ ਨਹੀਂ ਜਪਦੀ ਦੀ ਲੋੜ ਹੀ ਨਹੀਂ, ਸ਼ਬਦ ਚੱਲ ਪੈਂਦਾ ਹੈ। ਨਾਫ ਪੂਰੀ ਖੁੱਲ ਜਾਂਦੀ ਹੈ। ਔਰ ਹਰ ਵਕਤ ਜੋ ਅਸੀਂ ਸਵਾਸ ਲੈਂਦੇ ਹਾਂ, ਇਸੇ ਦੇ ਟਕਰਾਓ ਤੋਂ ਉਸ ਅਗੰਮੀ ਨਾਦ ਨੂੰ ਉਹ ਸੁਣਦਾ ਹੈ, ਉਹ ਰਸ ਮਾਣਦਾ ਹੈ। ਔਰ ਨਾਫ ਦੇ ਖੁੱਲਦਿਆਂ ਪਰਮ ਪ੍ਰਕਾਸ਼ ਪ੍ਰਗਟ ਹੋ ਜਾਂਦਾ ਹੈ, ਜਿਸ ਨੂੰ ਪਾਤਸ਼ਾਹ ਕਹਿੰਦੇ ਨੇ ਪੂਰਨ ਜੋਤ ਜਗੇ ਘਟ ਮੈਂ ਤਬ ਖਾਲਿਸ ਤਾਹਿਨ ਖਾਲਿਸ ਜਾਣੇ। ਨਾਫ ਦੋ ਹਾਲਤਾਂ ਵਿੱਚ ਖੁੱਲਦੀ ਹੈ, ਇੱਕ ਮਰਨ ਲੱਗਿਆ ਅੰਤਿਮ ਸਮੇਂ ਨਾਭੀ ਖੁੱਲਦੀ ਹੈ, ਆਖਰੀ ਪ੍ਰਾਣ ਨਾਭੀ ਵਿੱਚ ਹੈ। ਕਈ ਦਫਾ ਅੱਖਾਂ ਚੋਂ ਪ੍ਰਾਣ ਚਲੇ ਗਏ ਤਾਂ ਅੱਖਾਂ ਦੇਖਦੀਆਂ ਨਹੀਂ, ਜ਼ਬਾਨ ਚੋਂ ਚਲੇ ਗਏ ਜ਼ਬਾਨ ਬੋਲਦੀ ਨਹੀਂ, ਹੌਲੇ ਹੌਲੇ ਪ੍ਰਾਣ ਨਿਕਲਦੇ ਨੇ। ਸਰੀਰ ਦੇ ਜਿਸ ਜਿਸ ਅੰਗ ਚੋਂ ਪ੍ਰਾਣ ਨਿਕਲ ਜਾਂਦੇ ਨੇ, ਉਹ ਸਰੀਰ ਦਾ ਹਿੱਸਾ ਸੁੰਨ ਹੋ ਜਾਂਦਾ ਹੈ। ਆਖਰੀ ਪ੍ਰਾਣ ਨਾਭੀ ਵਿੱਚ ਹੈ। ਜੈਸੇ ਉਹ ਪ੍ਰਾਣ ਨਿਕਲਦਾ ਹੈ ਤੇ ਜਿਹੜੀ ਸਰੀਰ ਦੀ ਹਾਲਤ ਬਣਦੀ ਹੈ, ਮਹਾਰਾਜ ਕਹਿੰਦੇ ਨੇ ਹੱਥ ਮਰੋੜੇ ਤਨ ਕਪੇ ਸਿਆਊ ਹੋਵਾ ਸੇਤ। ਮੁੱਠੀਆਂ ਬੰਦ ਹੁੰਦੀਆਂ, ਦੰਦੀਆਂ ਵੱਜਦੀਆਂ, ਕੰਬਣੀ ਛਿੜਦੀ ਹੈ। ਉਸ ਸਮੇਂ ਤੇ ਸਿਆਣੇ ਕਹਿ ਦਿੰਦੇ ਨੇ ਨਾਭੀ ਖੁੱਲ ਗਈ, ਆਜ ਕਾਲ ਖੁਲੇ ਤੇਰੀ ਗਾਂਠੜੀ, ਗੰਢ ਖੁੱਲ ਗਈ, ਨਾਭ ਖੁੱਲ ਗਈ। ਸਰੀਰ ਦੀ ਮੌਤ ਹੋ ਜਾਂਦੀ ਹੈ, ਸਰੀਰ ਖਤਮ। ਇੱਕ ਤੇ ਮੌਤ ਦੇ ਸਮੇਂ ਨਾਫ ਪੂਰੀ ਖੁੱਲਦੀ ਹੈ, ਨਾਭੀ ਪੂਰੀ ਖੁੱਲਦੀ ਹੈ, ਧੁਨੀ ਪੂਰੀ ਖੁੱਲਦੀ ਹੈ। ਫਿਰ ਜਪ ਕਰਦੇ ਹੋਇਆਂ ਜਿਸ ਦਿਨ ਧੁਨ ਧੁਨੀ ਨਾਲ ਟਕਰਾਂਦੀ ਹੈ ਤੇ ਧੁਨੀ ਪੂਰੀ ਖੁੱਲਦੀ ਹੈ, ਉਸ ਦਿਨ ਮਨ ਦੀ ਮੌਤ ਹੋ ਜਾਂਦੀ ਹੈ, ਹੁੰਦੀ ਹੈ। ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਮੌਤ ਹੋ ਜਾਂਦੀ ਹੈ ਮਨ ਦੀ। ਮਨ ਦੇ ਮਰਦਿਆਂ ਹੰਕਾਰ ਮਰ ਜਾਂਦਾ ਹੈ, ਮਨ ਦੇ ਮਰਦਿਆਂ ਲੋਭ ਮਰ ਜਾਂਦਾ ਹੈ, ਮਨ ਦੇ ਮਰਦਿਆਂ ਮੋਹ ਮਰ ਜਾਂਦਾ ਹੈ, ਮਨ ਦੇ ਮਰਦਿਆਂ ਕ੍ਰੋਧ ਮਰ ਜਾਂਦਾ ਹੈ, ਮਨ ਦੇ ਮਰਦਿਆਂ ਵਾਸ਼ਨਾ ਜੋ ਹੈ ਮਰ ਜਾਂਦੀ ਹੈ। ਪ੍ਰਾਰਥਨਾ ਹੀ ਪ੍ਰਾਰਥਨਾ ਅੰਦਰੋਂ ਪੈਦਾ ਹੋ ਜਾਂਦੀ ਹੈ, ਪ੍ਰਕਾਸ਼ ਹੀ ਪ੍ਰਕਾਸ਼ ਅੰਦਰੋਂ ਪੈਦਾ ਹੋ ਜਾਂਦਾ। ਇਸ ਤਰ੍ਹਾਂ ਦੇ ਬੰਦੇ ਨੂੰ ਕਹਿੰਦੇ ਨੇ ਇਹ ਹੁਣ ਮਨ ਦੇ ਤਲ ਤੇ ਨਹੀਂ ਜੀ ਰਿਹਾ, ਮਨ ਮਰ ਗਿਆ, ਇਹ ਆਤਮਾ ਦੇ ਤਲ ਤੇ ਜੀ ਰਿਹਾ। ਆਤਮ ਪ੍ਰਕਾਸ਼, ਪੂਰਨ ਚਾਨਣਾ, ਪੂਰਨ ਜੋਤ ਜਗੇ ਘਟ ਮੈਂ, ਤਬ ਖਾਲਸ ਤਾਇ ਖਾਲਸ ਜਾਣੇ। ਜਿਤਨੇ ਚਿਰ ਤੱਕ ਮਨ ਮਰਿਆ ਨਹੀਂ, ਇਸ ਮਨੁੱਖ ਦਾ ਕੋਈ ਭਰੋਸਾ ਨਹੀਂ ਕੀ ਕਰ ਬੈਠੇ। ਕਹਿੰਦੇ ਨਾ ਮਨ ਦਾ ਕੋਈ ਭਰੋਸਾ ਨਹੀਂ। ਮਨ ਮਰੇ ਧਾਤ ਮਰ ਜਾਏ। ਤੇ ਤਿਆਗੀ ਹੋਵੇ ਮਨ ਲੱਖਾਂ ਦਾ ਤਿਆਗੀ ਹੋ ਸਕਦਾ ਹੈ, ਚੋਰ ਬਣੇ ਤੇ ਕੌੜੀ ਦੀ ਵੀ ਚੋਰੀ ਕਰ ਲਏਗਾ। ਇਮਾਨਦਾਰ ਹੋਵੇ ਤੇ ਕਰੋੜਾਂ ਨੂੰ ਠੋਕਰ ਮਾਰ ਦੇਗਾ, ਬੇਈਮਾਨੀ ਕੌੜੀ ਤੇ ਵੀ ਬੇਈਮਾਨ ਹੋ ਸਕਦਾ ਹੈ। ਔਰ ਐਸਾ ਦੇਖਿਆ ਗਿਆ। ਪਰਉਪਕਾਰ ਕਰਦੇ ਹੋਇਆਂ ਦੁਰਾਚਾਰ ਕਰ ਬੈਠੇਗਾ, ਦਾਨ ਕਰਦੇ ਹੋਇਆਂ ਬੇਈਮਾਨੀ ਕਰ ਬੈਠੇਗਾ, ਸੇਵਾ ਕਰਦੇ ਹੋਇਆਂ ਕਠੋਰਤਾ ਨਾਲ ਬੋਲ ਬੈਠੇਗਾ, ਕੀਤੀ ਕਿਤਾਈ ਤੇ ਪਾਣੀ ਫੇਰ ਬੈਠੇਗਾ। ਪਰ ਮਨ ਮਰੇ ਧਾਤ ਮਰ ਜਾਏ, ਮਰ ਗਿਆ ਮਨ, ਹੁਣ ਤੇ ਪਰਮਾਤਮਾ ਦੇ ਤਲ ਤੇ ਜੀ ਰਿਹਾ। ਹੁਣ ਇਸ ਦੇ ਚੋਂ ਬੋਲੇਗਾ ਪ੍ਰਮਾਤਮਾ, ਵੇਖੇਗਾ ਪ੍ਰਮਾਤਮਾ, ਜੋ ਕੁਝ ਕਰੇਗਾ ਉਹ ਪ੍ਰਮਾਤਮਾ ਮਈ ਹੈ। ਹੁਣ ਇਹਦੀ ਦ੍ਰਿਸ਼ਟੀ ਅੰਮ੍ਰਿਤਮਈ, ਹੁਣ ਇਹਦੇ ਬੋਲ ਅੰਮ੍ਰਿਤਮਈ, ਹੁਣ ਇਸ ਦਾ ਜੀਵਣਾ ਅੰਮ੍ਰਿਤਮਈ, ਹੁਣ ਇਹਦੀ ਸਾਰੀ ਕਿਰਿਆ ਅੰਮ੍ਰਿਤਮਈ, ਕਿਉਂਕਿ ਜੀਵਨ ਜੋ ਅੰਮ੍ਰਿਤਮਈ ਹੋ ਗਿਆ। ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ 70 ਦੋਏ ਭਰੇ ਅੰਮ੍ਰਿਤਸਰ ਬਿਖ ਕੋ ਮਾਰ ਕਢਾਓ। ਮੇਰੇ ਜੀਵਨ ਦੇ ਚੋਂ ਸਾਰੀ ਜ਼ਹਿਰ ਨਿਕਲ ਗਈ, ਮੇਰੇ ਜੀਵਨ ਦੇ ਸਰੀਰ ਦੇ ਖੂਨ ਗਰਦਿਸ਼ ਨਹੀਂ ਕਰ ਰਿਹਾ, ਅੰਮ੍ਰਿਤ ਗਰਦਿਸ਼ ਕਰ ਰਿਹਾ ਹੈ। ਅੰਮ੍ਰਿਤ ਬਾਣੀ ਘਟ ਤੇ ਉਚਰੋਂ ਆਤਮ ਕੋ ਸਮਝਾਓ। ਮੇਰੇ ਬੋਲ ਅੰਮ੍ਰਿਤਮਈ ਹੋ ਗਏ, ਦ੍ਰਿਸ਼ਟੀ ਅੰਮ੍ਰਿਤਮਈ ਹੋ ਗਈ, ਜੀਵਨ ਅੰਮ੍ਰਿਤਮਈ ਹੋ ਗਿਆ, ਇਹ ਖਾਲਸਾ ਹੋ ਗਿਆ, ਇਹ ਖਾਲਸ ਹੋ ਗਿਆ। ਅੰਮ੍ਰਿਤ ਗੁਰੂ ਕੋਲ ਛਕਿਆ ਸੀ, ਅੰਮ੍ਰਿਤ ਰੂਪ ਹੋ ਗਏ। ਗੁਰੂ ਤੋਂ ਪ੍ਰੇਰਣਾ ਲਈ ਸੀ, ਗੁਰੂ ਦਾ ਰੂਪ ਹੋ ਗਏ।
ਜਪ ਕਰਨਾ ਆਰੰਭ ਕੀਤਾ ਸੀ, ਅੰਮ੍ਰਿਤ ਰੂਪ ਹੋ ਗਿਆ। ਦ੍ਰਿਸ਼ਟੀ ਅੰਮ੍ਰਿਤਮਈ, ਬਚਨ ਅੰਮ੍ਰਿਤਮਈ, ਜੀਵਨ ਅੰਮ੍ਰਿਤਮਈ। ਸਾਹਿਬ ਰਹਿਮਤ ਕਰਨ, ਪੂਰਨ ਜੋਤ ਜਗੇ ਘਟ ਮੈਂ, ਤਬ ਖਾਲਿਸ ਤਾਹਿਨ ਖਾਲਿਸ ਜਾਣੇ। ਇਹ ਜਪ ਤੋਂ ਬਿਨਾਂ ਨਹੀਂ ਹੋਵੇਗਾ। ਤੇ ਮੈਂ ਤੁਹਾਨੂੰ ਸਰਵਣ ਕਰਾ ਦਿੱਤਾ ਹੈ, ਔਖਾ ਹੈ। ਰੋਟੀ ਕਮਾਣੀ ਔਖੀ ਨਹੀਂ, ਰੋਟੀ ਪਕਾਣੀ ਵੀ ਔਖੀ ਨਹੀਂ, ਤੇ ਖਾਣੀ ਔਖੀ ਹੈ। ਤੇ ਬਾਹਰ ਦੇ ਜਗਤ ਵਿੱਚ ਕੀ ਹੈ? ਕਮਾਣੀ ਔਖੀ ਹੈ, ਪਕਾਣੀ ਔਖੀ ਹੈ, ਖਾਣੀ ਕੀ ਹੈ? ਕੋਈ ਵੀ ਖਾ ਸਕਦਾ, ਖਾ ਲੈਂਦਾ, ਖਾਣੀ ਔਖੀ ਨਹੀਂ ਹੈ। ਪਰ ਇੱਥੇ ਪਕਾਣੀ ਤੇ ਕਮਾਣੀ ਇਤਨੀ ਔਖੀ ਨਹੀਂ। ਵਾਹਿਗੁਰੂ ਵਾਹਿਗੁਰੂ ਤਾਂ ਮੈਂ ਕਰ ਲਿਆ, ਪਰ ਹੁਣ ਸੁਣਨਾ ਔਖਾ ਹੈ। ਸੁਣਾ ਤੇ ਮੈਂ ਛਕਿਆ, ਨਹੀਂ ਤੇ ਨਹੀਂ ਛਕਿਆ। ਔਰ ਜੈਸੇ ਭੋਜਨ ਦੀ ਬੁਰਕੀ ਮੈਦੇ 'ਚ ਜਾਣੀ ਚਾਹੀਦੀ ਤਾਂ ਹੀ ਪਚੇਗੀ, ਖੂਨ ਬਣੇਗੀ। ਇਹ ਜਿਹੜਾ ਵਾਕ ਵਾਹਿਗੁਰੂ ਹੈ, ਇਹ ਨਾਭੀ ਤੱਕ ਜਾਣਾ ਹੀ ਚਾਹੀਦਾ ਹੈ, ਦੁਨੀ ਤੱਕ ਜਾਣਾ ਹੀ ਚਾਹੀਦਾ ਹੈ, ਤਾਂ ਹੀ ਤੇ ਪੂਰਨ ਜੋਤ ਜਗਮਗਾਏਗੀ, ਤਾਂ ਹੀ ਤੇ ਮਨ ਮਰੇਗਾ, ਤਾਂ ਹੀ ਤੇ ਮਨ ਖਾਲਿਸ ਹੋਵੇਗਾ ਤੇ ਖਾਲਸਾ ਹੋਵੇਗਾ। ਇਹ ਜੋ ਜੀਵਨ ਸਿਧਾਂਤ ਸੀ, ਰੂਹਾਨੀ ਨੁਕਤਾ ਸੀ।